ਹਰਜੋਤ ਸਿੰਘ, ਤੁਸੀਂ Gurdwara Sis Ganj Sahib ਦਿੱਲੀ ਜਾਓਗੇ, ਉਪਰੰਤ Gurdwara Sis Ganj Sahib ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ ਕੇ ਦੋ ਦਿਨ ਜੋੜਾ ਘਰ ਵਿੱਚ ਸੇਵਾ ਕਰਨ ਉਪਰੰਤ ਗਿਆਰਾਂ ਸੌ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਅਰਦਾਸ ਕਰਾਉਣਗੇ। ਪ੍ਰਵਾਨ ਹੈ?
ਸੱਚ ਵਿੱਚ।
ਕਿਰਪਾ ਕਰਨ ਹਮਰਾ ਮਸਤਕ।
ਪਹਿਲਾਂ ਆਪ ਸਭ ਦੇ ਰਾਹੀਂ ਮੈਂ ਸਮੁੱਚੀ ਸਾਧ ਸੰਗਤ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੈਨੂੰ ਅੱਜ Akal Takht ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ। ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ, ਫਰਮਾਨ ਬਾਰੇ ਪਤਾ ਲੱਗਿਆ ਸੀ, ਉਸੇ ਦਿਨ ਮੈਂ ਇਹ ਆਖ ਦਿੱਤਾ ਸੀ, ਮੈਂ ਇੱਕ ਨਿਮਾਣਾ ਸਿੱਖ ਹਾਂ ਤੇ ਮੇਰਾ ਰੋਮ ਰੋਮ Akal Takht ਸਾਹਿਬ ਨੂੰ ਸਮਰਪਿਤ ਹੈ। ਤੇ ਅੱਜ Akal Takht ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਸਾਹਮਣੇ, ਜਥੇਦਾਰ ਸਾਹਮਣੇ, ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਹੈ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ Akal Takht ਸਾਹਿਬ ਤੋਂ ਜਾਰੀ ਹੋਇਆ, ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ, ਜੋ ਧਾਰਮਿਕ ਸੇਵਾ ਲੱਗੀ ਹੈ, ਉਹ ਮੈਂ ਇਨ ਬਿਨ ਨਿਭਾਊਂਗਾ। ਮੈਂ ਜੋ ਕੁਝ ਵੀ ਹਾਂ ਜੀ, ਮੈਂ ਬੜੇ ਸਧਾਰਨ ਪਰਿਵਾਰ ਤੋਂ ਆਉਂਦਾ। ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਉਂਦਾ ਸੀ ਤਾਂ ਮੈਂ Akal Takht ਸਾਹਿਬ ਜਦੋਂ ਨਤਮਸਤਕ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ। ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ। ਇਨਹੀ ਕੇ ਕਿਰਪਾ ਸੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਕਰੇ। ਮੇਰੇ ਵਰਗੇ ਕਰੋੜਾਂ, ਮੇਰੀ ਕੋਈ ਔਕਾਤ ਨਹੀਂ, ਮੇਰੀ ਕੋਈ ਹਸਤੀ ਨਹੀਂ। ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ, ਤੇ ਮੈਂ ਸਮਝਦਾ ਅਗਰ ਕੋਈ ਸਭ ਤੋਂ ਵੱਡਾ ਮਾਣ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਹੈ। ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਵਸਾਇਆ, ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਦੀ ਖਾਲਸਾ ਪੰਥ ਦੀ ਸਿਰਜਣਾ ਕੀਤੀ। ਮੈਂ ਸਭ ਕੁਝ, ਮੇਰੀ ਕੋਈ ਹਸਤੀ ਨਹੀਂ, ਮੇਰੀ ਕੋਈ ਔਕਾਤ ਨਹੀਂ, ਮੇਰੀ ਕੋਈ ਸਮਝ ਨਹੀਂ, ਮੇਰੇ ਕੋਲ ਕੋਈ ਏਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਦਾ। ਮੈਂ ਮਾਣ ਸਿਰਫ ਆਪਣੇ ਗੁਰੂ ਤੇ ਕਰਦਾ, ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ। ਤੇ ਗੁਰੂ ਸਾਹਿਬ ਬਖਸ਼ਣਹਾਰ ਹੈ, ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ, ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ। ਮੈਂ ਕਿਉਂਕਿ Akal Takht ਸਾਹਿਬ ਦੇ ਉੱਤੇ ਕੋਈ ਦਲੀਲ ਨਹੀਂ, ਕੋਈ ਸਪਸ਼ਟੀਕਰਨ ਨਹੀਂ। ਮੇਰਾ ਸੀਸ ਅਰਪਣ ਹੈ। ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ, ਅੱਜ ਵੀ ਫਿਰ ਪੁੱਛਿਆ ਮੈਂ, ਕੋਈ ਦਲੀਲ ਨਹੀਂ, ਕੋਈ ਕੁਛ ਨਹੀਂ। ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨ ਬਿਨ ਨਿਭਾਊਂਗਾ, ਜਿਵੇਂ ਗੁਰੂ ਸਾਹਿਬ ਫਰਮਾਉਂਦੇ ਆ।
ਪਿੱਛੇ ਕਰ।
ਬੈਂਸ ਸਾਹਿਬ, ਦੋ ਹੁਕਮਨਾਮੇ ਹੋਏ ਨੇ, ਇੱਕ ਤੁਹਾਡੇ ਨਾਲ ਸੰਬੰਧ ਸੀ, ਇੱਕ ਸਰਕਾਰ ਦੇ ਨਾਲ ਸੰਬੰਧ ਸੀ ਕਿ ਸ਼ਤਾਬਦੀ ਨੂੰ ਕਿਹੜੇ ਢੰਗ ਨਾਲ ਮਨਾਉਣਾ ਹੈ।
ਦੇਖੋ ਜੀ, ਮੈਂ ਇੱਥੇ ਨਿਮਾਣੇ ਸਿੱਖ ਨਾਲ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ, ਮੈਂ ਇਨ ਹੁਣੀ ਤੋਂ ਸੇਵਾ, ਮੈਂ ਤਾਂ ਇੱਥੇ ਆਉਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਪੈਦਲ ਹੀ, ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ। ਬਹੁਤ ਮੈਂ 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 ਇੱਕ ਹੋਰ ਮੈਂ ਇੱਕ ਹੋਰ ਮੇਰੀ ਇੱਕ ਹੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿ ਅਗਲੇ Akal Takht ਸਾਹਿਬ ਤੋਂ ਉੱਤੇ ਕੁਝ ਨਹੀਂ, ਤਾਂ ਕੋਈ ਵੀ ਸਵਾਲ ਜਵਾਬ, ਕੋਈ ਵੀ ਮੇਰੀ ਬੇਨਤੀ ਹੈ ਕਿ ਮੇਰੀ ਨਿੱਜੀ ਆਸਥਾ ਵੀ ਹੈ, ਆਪ ਜੀ ਨੂੰ ਵੀ ਬੇਨਤੀ ਹੈ, ਮੇਰੀ ਨਿੱਜੀ ਆਸਥਾ ਹੈ।
ਜਿਹੜਾ ਤੁਹਾ- ਤੁਹਾਡੇ ਰਾਹੀਂ ਤੁਹਾਡੇ ਰਾਹੀਂ ਸਰਕਾਰ ਨੂੰ ਹੋਇਆ ਉਹ।
ਕੋਈ ਵੀ ਮੈਂ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਨ ਬਿਨ ਮੇਰੇ ਲਈ ਇਹ ਰੱਬੀ ਹੁਕਮ ਹੈ, ਰੱਬੀ ਫਰਮਾਨ ਹੈ, ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ, ਜਿੱਥੇ ਜਿੱਥੇ ਜੋ ਫਰਮਾਨ ਹੈ ਪੂਰੇ ਕਰਾਂਗੇ।
ਅੱਜ ਹੀ ਮੱਥਾ ਟੇਕਿਆ ਜਾਏਗਾ ਸਾਰੇ ਪਾਸੇ। ਬੱਲਾ ਜੀ, Baba Bakala.
ਤੇ ਹਾਂਜੀ, ਹੁਣੀ ਗੁਰੂ ਕੇ ਮਹਿਲ ਤੋਂ ਨਹੀਂ ਜਾਵਾਂਗੇ, ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਵਾਂਗੇ, ਪੂਰਾ ਕਰਾਂਗੇ। ਇੱਥੇ ਆ ਕੇ Akal Takht ਤੇ ਵੀ ਦੱਸਾਂਗੇ। ਮੇਰੇ ਲਈ ਮੇਰੀ ਫਿਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ, ਮੇਰੇ ਲਈ Akal Takht ਸਾਹਿਬ ਤੋਂ ਉੱਤੇ ਕੁਛ ਨਹੀਂ, ਮੇਰੇ ਗੁਰੂ ਦਾ ਹੁਕਮ ਹੈ, ਮੇਰੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਮੈਂ ਉਸ ਨੂੰ ਵਾਹਿਗੁਰੂ ਸਾਹਿਬ।